ਆਹ ਪਾਣੀ ਹੈ ਜਿਹੜਾ ਬੰਦ ਕੀਤਾ।
ਇਹ ਬੰਦ ਕੀਤਾ ਜੀ, ਇਹ ਕਰਵਾਇਆ ਜੀ ਉਹਨਾਂ ਨੇ।
ਅੱਛਾ, ਇਹ ਪਾਉਣਾ ਉਹ ਕਿੱਧਰ ਪਾਉਣਾ ਚਾਹੁੰਦੇ ਸੀ? ਉਹ ਛੱਪੜ 'ਚ
ਉਹ ਕੁਲਦੀਪ ਨਾ ਜੀ, ਇਧਰਲੇ ਛੱਪੜ 'ਚ
ਸੁਣ ਲਓ ਜੀ ਗੱਲ, ਇਹ ਇੱਥੋਂ ਪਾਣੀ ਵੱਡਾ ਖਾਲਾ ਜੀ, ਉਹ ਉਹਨਾਂ ਦੇ ਮੂਹਰ ਦੀ ਜਾਂਦਾ ਜੀ।
ਉਧਰਲੇ ਛੱਪੜ।
ਉਹ ਪਾਣੀ ਤੁਹਾਨੂੰ ਦੱਸਦੇ ਸਾਰਾ ਦਿਖਾਉਣੇ, ਸਾਰਾ ਦਿਖਾਉਣੇ।
ਉਹ ਖਾਲਾ ਇਹਨਾਂ ਨੇ ਬੰਦ ਕਰਤਾ, ਗੱਲ ਬੰਦ ਕਰਤਾ ਜੀ।
ਚਲੋ ਆਓ ਤੁਹਾਨੂੰ ਸਾਰਾ ਦਿਖਾਉਣੇ ਆ ਜੀ। ਆਓ
ਬੰਦ ਕਰਕੇ ਉਧਰੋਂ ਪਾਣੀ ਇਹਨਾਂ ਨੇ ਐਂ ਖੜਤਾ, ਜਾਣ ਕੇ ਕੱਢਿਆ ਜੀ ਇੱਧਰ ਦੀ
ਪਾਣੀ ਆ ਪਾਣੀ ਦਾ ਮੁੱਦੇ ਤੇ ਗੱਲ ਹੋਈ ਆ।
ਇੱਕ ਮਿੰਟ ਪਈ
ਜਾਣ ਕੇ ਕੱਢਿਆ।
ਪਾਣੀ ਦਾ ਮਸਲਾ ਵੇਖੋ ਪਹਿਲਾਂ ਤੁਸੀਂ, ਪਹਿਲਾਂ ਇੱਥੋਂ ਪਾਣੀ ਆਓ ਤੁਹਾਨੂੰ ਦਿਖਾਉਣੇ ਆ ਜੀ।
ਪਹਿਲਾਂ ਆਹ ਵੇਖੋ, ਇੱਥੋਂ ਪਾਣੀ ਇੱਥੋਂ ਪਾਣੀ ਬੰਦ ਕਰਕੇ ਕਿੱਧਰ ਨੂੰ ਜਾਂਦਾ ਹੁਣ?
ਪਹਿਲਾ ਪਾਣੀ ਸੁਣਿਆ ਜੀ, ਆਹ ਪਾਣੀ ਦਾ ਮਸਲਾ ਪਹਿਲਾਂ ਹੀ ਪਾਈਪਾਂ ਪੁਰਾਣੀਆਂ ਪੰਚਾਇਤਾਂ ਨੇ ਪਾਈਆਂ ਹੋਈਆਂ, ਪੁਰਾਣੀਆਂ ਪੰਚਾਇਤਾਂ ਨੇ ਪਾਈਆਂ ਇਹ, ਮੰਨ ਕੇ ਗੁਰਮੇਲ ਸਿੰਘ ਕਿਆਣੀ ਜੀ, ਠੀਕ ਹੈ ਜੀ, ਉਸ ਵੇਲੇ ਗੁਰਮੇਲ ਕੇ ਸੀ ਸਰਪੰਚ, ਉਹਨਾਂ ਨੇ ਪਾਈਆਂ ਹੋਈਆਂ।
ਹੂੰ ਹੂੰ
ਇਸ ਤੋਂ ਬਾਅਦ ਆਹ ਮਸਲਾ ਆ ਗਿਆ ਜੀ।
ਹੂੰ
ਇਹ ਘਰਾਂ ਦਾ ਪਾਣੀ ਆ, ਇਹ ਪਾਣੀ ਪਿੱਛੇ ਰੌਲਾ ਪਿਆ। ਚਾਚਾ ਸਤਨਾਮ ਸਿੰਘ ਨਾਮੀ ਕਹਿੰਦਾ ਮੇਰਾ ਪਾਣੀ ਬੰਦ ਕੀਤਾ ਹੋਇਆ, ਠੀਕ ਹੈ ਜੀ।
ਹੂੰ
ਉਹਦੇ ਵਿੱਚ ਮਿਲੀ ਭੁਗਤ ਸਾਰਿਆਂ ਦੀ ਆ।
ਹੂੰ
ਇਹ ਘਰਾਂ ਦਾ ਪਾਣੀ ਇੱਧਰ ਹੀ ਆਉਂਦਾ ਸੀ, ਵਾਕਈ ਆਉਂਦਾ ਸੀ, ਠੀਕ ਹੈ ਜੀ।
ਹੂੰ ਹੂੰ ਹੂੰ
ਇਹ ਘਰਾਂ ਦਾ ਪਾਣੀ ਇੱਥੋਂ ਲੈ ਕੇ ਇੱਥੋਂ ਆ ਰਿਹਾ।
ਸਿੰਘ ਦਾ ਪਾਣੀ ਆ ਰਿਹਾ ਜੀ ਜਿਹੜਾ ਨਾਲੀ ਦੇ ਵਿੱਚ।
ਇਹ ਇਹ ਕਵਰ ਕਰੋ ਜੀ ਗਮਦੂਰ ਸਿੰਘ ਦਾ, ਹਾਂ, ਸੋਹਣੇ ਦਿਖਾ ਰਿਹਾ ਜੀ।
ਅੱਛਾ, ਆ ਉਧਰੋਂ। ਹਾਂਜੀ।
ਇਹ ਪਾਣੀ ਵੇਖੋ ਗਮਦੂਰ ਸਿੰਘ ਦਾ ਉੱਥੇ ਲੈ ਕੇ ਆ ਰਿਹਾ। ਇਹ ਘਰਾਂ ਮੰਨ ਕੇ ਚਲੋ ਸ਼ਿਪ ਦੇ ਪਾਣੀ ਜਾਂਦਾ ਵੇਖਿਆ, ਆਪਾਂ ਚੜ੍ਹਦੇ ਨੂੰ ਆਉਂਦਾ ਵੇਖਿਆ।
ਆਹ ਪਾਣੀ
ਇਹਦਾ ਪਾਣੀ ਆਹ ਘਰਾਂ ਦਾ ਇੱਧਰ ਨੂੰ ਕੀਤਾ ਸੀ, ਉਧਰਲਾ ਪਾਣੀ ਵਾਪਸ ਇੱਧਰ ਲਿਆਂਦਾ ਜੀ। ਤੇ ਤੁਸੀਂ ਵਾਇਆ ਪੁੱਛਿਆ ਜੀ ਮੈਨੂੰ, ਵਾਇਆ ਪਾਣੀ ਪੱਪੂ ਦਾ ਘਰ ਸੜਕ ਤੋਂ ਕੁਲਦੀਪ ਦਾ ਨੇੜੇ ਆ ਕਿ ਪੱਪੂ ਦਾ?
ਹੂੰ ਹੂੰ ਹੂੰ
ਹੁਣ ਤੁਸੀਂ ਵੇਖ ਲਓ ਸੜਕ ਦਾ ਮੁਕਾਬਲਾ ਵੇਖ ਲਓ ਤੇ ਇਹਦਾ ਮੁਕਾਬਲਾ ਵੇਖ ਲਓ ਕਿੰਨਾ
ਹੂੰ
ਅੱਛਾ, ਇਹ ਪਾਣੀ ਗਮਦੂਰ ਸਿੰਘ ਉਹਨਾਂ ਦਾ ਆ ਰਿਹਾ ਜੀ।
ਫਾਸਲਾ ਇਹ ਗਮਦੂਰ ਸਿੰਘ ਦਾ ਆਹ ਘਰਾਂ ਦਾ ਜੀ, ਇਹ ਘਰਾਂ ਦਾ ਪਾਣੀ ਇੱਧਰ ਹੀ ਜਾਣਾ ਜੀ, ਗਮਦੂਰ ਦਾ ਪਾਣੀ ਉਧਰੋਂ ਇੱਧਰ ਨੂੰ ਆ ਰਿਹਾ ਜੀ।
ਇੱਧਰ ਨੂੰ ਆ ਰਿਹਾ, ਉਹ ਉਧਰੋਂ ਇੱਧਰ ਨੂੰ ਆ ਰਿਹਾ। ਹੂੰ
ਉਹ ਵੇਖੋ ਜੀ, ਕਵਰ ਕੇ ਦਿਖਾਓ, ਗਮਦੂਰ ਦਾ ਪਾਣੀ ਇੱਧਰ ਨੂੰ।
ਉਧਰੋਂ
ਉਧਰ ਵੀ ਬਕਾਇਦਾ
ਅੱਛਾ, ਉਧਰੋਂ।
ਇੱਧਰ ਨੂੰ ਆ ਰਿਹਾ।
ਪੰਚਾਇਤ ਨੇ ਖਾਲਾ ਬਣਾਇਆ ਸੀ ਐਂ ਜੀ, ਉਹਦਾ ਉਧਰਲੇ ਗਮਦੂਰ ਦਾ ਪਾਣੀ ਸੀ, ਉਹਦਾ ਗਮਦੂਰ ਦਾ ਪਾਣੀ, ਹਾਂ ਉਧਰ ਖਾਲਾ ਬਣਾਈ ਗਮਦੂਰ ਸਿੰਘ ਦਾ ਪਾਣੀ ਉਧਰ ਜਾਵੇ ਅੱਡੇ ਵਾਲੀ ਸਾਈਡ, ਇਹ ਘਰਾਂ ਦਾ ਪਾਣੀ ਇੱਧਰ ਹੀ ਜਾਵੇ, ਪਰ ਉਹ ਮਸਲੇ ਕੋਈ ਹੋਰ ਬਣ ਗਿਆ, ਉਹ ਬੰਦ ਕਰਤਾ, ਪਾਣੀ ਸਾਰਾ ਇੱਧਰ ਪਾਤਾ ਜੀ।
ਹੂੰ ਉਧਰ ਗਮਦੂਰ ਸਿੰਘ ਦੇ ਘਰ ਆ, ਉਧਰੋਂ ਇੱਧਰ ਨੂੰ ਆ ਰਿਹਾ। ਹੂੰ ਹੂੰ ਨਹੀਂ ਤੇ
ਇਹ ਮਸਲਾ ਉਲਝ ਗਿਆ ਇੱਥੋਂ ਜੀ। ਆਹ ਪਾਣੀ ਆਉਂਦਾ, ਪਾਣੀ ਤੇ ਪਾਣੀ ਆਈ ਜਾਂਦਾ, ਦਿਸੀ ਜਾਂਦਾ।
ਘਰ ਕਿੱਥੇ ਗਮਦੂਰ ਸਿੰਘ ਦਾ ਜੀ?
ਹੂੰ
ਗਮਦੂਰ ਸਿੰਘ ਘਰ ਉਹ ਦਿਸਦੇ, ਉਹ ਵੀ ਸਾਹਿਬ ਸੜਕ ਕਰੇਗੀ, ਉਹ ਰਹੇਗਾ ਚਿੱਟੀ ਕੋਠੀ ਪਰਲੇ ਪਾਸੇ ਗੇਟ ਆ ਜੀ ਉਹਦਾ, ਡਰੇਨ ਉਧਰ ਆ ਜੀ।
ਅੱਛਾ ਅੱਛਾ, ਸੜਕ ਤੋਂ ਪਰਲੇ ਪਾਸੇ ਆ ਤੇ ਉਧਰ ਡਰੇਨ ਉਧਰ ਆ। ਅੱਛਾ, ਵੀ ਡਰੇਨ ਉਧਰ, ਡਰੇਨ ਵਿੱਚ ਨਹੀਂ ਪਾਉਂਦੇ ਤੇ ਇੱਧਰ ਪਾਉਂਦੇ।
ਹਾਂ, ਡਰੇਨ 'ਚ ਪਾਣੀ ਨਹੀਂ ਪੈ ਰਿਹਾ, ਡਰੇਨ 'ਚ ਪਾਣੀ ਪੈਂਦੇ ਪਾਈਪ ਉੱਚੀਆਂ ਨੀਵਾਂ ਜੀ, ਪਾਣੀ ਕਿਵੇਂ ਪਊ ਜੀ?
ਹੂੰ, ਤੇ ਹੁਣ ਸਰਪੰਚ ਸਾਹਿਬ ਹੁਣਾਂ ਦਾ ਘਰ ਕਿੱਥੇ ਹੈ ਜਿਨ੍ਹਾਂ ਦੇ ਤੁਸੀਂ ਕਹਿ ਰਹੇ ਹੋ?
ਸਰਪੰਚ ਦਾ ਘਰ ਆ, ਤੁਹਾਨੂੰ ਲੈ ਚੱਲਦੇ ਆ। ਪਿੰਡ ਦਾ ਪਾਣੀ ਦਾ ਮੇਨ ਮੁੱਦੇ ਤੋਂ ਗੱਲ ਮੁੱਕ ਗਈ ਜੀ।
ਹੂੰ, ਹਾਂ,
ਇੱਥੋਂ ਤੱਕ ਪਾਣੀ ਆ ਰਿਹਾ, ਇਹ ਪਾਣੀ ਫਿਰ ਉਹੀ ਨਾ ਪਾਈਪਾਂ ਦਾ ਬੰਦ ਹੋਈਆਂ ਪਾਣੀ ਜਾਵੇ ਕਿਤੇ, ਪਾਣੀ ਨੇ ਖੜਨੇ ਜੀ,
ਹਾਂ, ਤੇ ਨਹੀਂ ਇੱਧਰੋਂ ਫਿਰ ਆਹ ਪਾਣੀ ਫਿਰ ਕਿੱਧਰ ਜਾਊਗਾ?
ਪਾਈਪਾਂ ਬੰਦ ਆ, ਉੱਥੇ ਹੀ ਰੁਕ ਜਾਂਦਾ ਪਾਣੀ।
ਉੱਥੇ ਰੁਕ ਜਾਂਦੇ ਫਿਰ ਲੋਕਾਂ ਨੂੰ ਰਾਹ ਆਊਗੀ ਸਮੱਸਿਆ।
ਨਹੀਂ, ਉਹ ਕਿੱਧਰ ਫਿਰ ਇੱਧਰ ਦੀ ਡਰੇਨ ਰਾਹੀਂ ਪਾਉਣਾ ਇੱਧਰ
ਉਹ ਹੁਣ ਹਾਂ ਮੈਡਮ ਜੀ, ਇਹੀ ਪੱਪੂ ਆਂਦਰਾ ਪਾਣੀ ਇੱਥੋਂ ਲੈ ਕੇ ਇੱਧਰ ਹੀ ਪਵੇ ਜੀ, ਉੱਧਰ ਦੀ।
ਇੱਧਰ ਨਹੀਂ, ਡਰੇਨ ਉਹੀ ਆ ਸੇ।
ਹਾਂ, ਡਰੇਨ ਹੋਈ ਜੀ ਇੱਕ ਹੀ।
ਅੱਛਾ ਜੀ, ਗਮਦੂਰ ਸਿੰਘ ਦੇ ਖੇਤ ਕਿੱਥੇ ਆ?
ਹਾਂ, ਆਹ ਖੇਤ ਆ ਜੀ ਉਹਦੇ, ਆਹ ਖੇਤ ਆ ਜੀ, ਆਹ ਖੇਤ ਉਹਦੀ।
ਆਹ ਖੇਤ ਆ।
ਉਹ ਕਹਿੰਦਾ ਅੱਠ
ਅੱਛਾ, ਆਹ
ਉਹ ਕਹਿੰਦਾ ਸੀ
ਕਿੱਲੇ ਆ ਜੀ।
ਗਮਦੂਰ ਸਿੰਘ ਹੁਣਾਂ ਦੇ ਖੇਤ
ਪਾਣੀ ਪੈਂਦਾ ਮੇਰੇ ਖੇਤਾਂ ਵਿੱਚ,
ਨਹੀਂ ਪਰ ਦੱਸੋ ਜੀ, ਤੁਹਾਡੀ ਵੀਡੀਓ ਦਿਖਾਓ ਕਿੱਥੇ ਪਾਣੀ ਪੈਂਦਾ ਜੀ, ਦਿਖਾਓ। ਆਹ ਤੁਹਾਡੇ ਸਾਹਮਣੇ ਜੀ,
ਤਾਂ ਜਿਹੜੇ ਅ,
ਮਤਲਬ ਸੜਕ ਦੀ
ਕਵਰੇਜ ਕਰੋ।
ਇਸ ਲੜਾਈ ਦੇ ਵਿੱਚ ਮੇਨ ਨਾਮ ਆ ਰਿਹਾ
ਦੂਸਰੀ ਸਾਈਡ ਆ ਉਹਨਾਂ ਦੇ ਖੇਤ।
ਹਾਂ ਹਾਂ, ਇਹ ਦੂਸਰੀ ਸਾਈਡ ਖੇਤ ਆ ਜੀ, ਪਾਣੀ ਕਹਿੰਦਾ ਪੈ ਰਿਹਾ ਪਾਣੀ।
ਗਮਦੂਰ ਸਿੰਘ ਹੁਣਾਂ ਦਾ, ਉਹਨਾਂ ਦਾ ਖੇਤ ਆ। ਆਹ ਦੇਖੋ ਜੀ।
ਦੱਸੋ ਜੀ, ਕੋਈ ਇੱਕ ਵੀ ਦਿਖਾ ਦਿਓ। ਅਸੀਂ ਸਾਰਾ ਪਿੰਡ ਉਹਦਾ ਵਿਹੜਾ, ਭੈਣ ਭਰਾ ਜਿੰਨੇ ਦਲਤ ਖੜੇ ਆ, ਉਹਦਾ ਸਾਰੀ ਉਮਰ ਨੀਵੇਂ ਹੋ ਕੇ ਪਾਣੀ ਭਰਾਂਗੇ, ਨੀਵਾਂ ਹੋ ਕੇ ਸਾਰੀ ਉਮਰ ਨੀਵਾਂ ਹੋ ਕੇ ਪਾਣੀ ਭਰਾਂਗੇ। ਗਮਦੂਰ ਸਿੰਘ ਇੱਕ ਵਾਰੀ ਪ੍ਰਸ਼ਾਸਨ ਮੂਹਰੇ ਆ ਕੇ ਆਏ ਸੋ ਕਰਾ ਦੇ, ਮੇਰਾ ਪਾਣੀ ਹਾਂ ਇੱਥੇ ਪਈ ਜਾਂਦਾ, ਮੈਂ ਸਾਰੀ ਉਮਰ ਦਾ ਪਾਣੀ ਭਰੂੰਗਾ ਨੀਵੇਂ ਸਿਰ।
ਮੀਂਹ ਪਊਗਾ ਫੇਰ ਭਾਵੇਂ।
ਆਹ ਪਾਣੀ ਮੇਨ ਆ।
ਨਹੀਂ
ਇਹ ਪਾਈਪਾਂ ਦਿਖਾ ਰਿਹਾ ਜੀ, ਇਹ ਪਾਈਪਾਂ ਵੇਖੋ ਜੀ। ਹੋ ਸਾਡਾ ਵਾਟਰ ਬਾਕਸ ਆ ਜੀ, ਉਧਰ ਵਾਟਰ ਬਾਕਸ ਵਾਲੀ ਸਾਈਡ ਮਾਰੋ ਜੀ, ਉਹ ਵਾਟਰ ਬਾਕਸ ਸਾਈਡ ਮਾਰੋ ਜੀ।
ਇਹਦਾ ਹੋਰ ਪਾਣੀ ਵਾਟਰ ਬਾਕਸ ਦਾ, ਖੇਤਾਂ ਦਾ ਸਾਰਾ ਜਿੰਨੀ ਕੱਸੀ ਦਾ ਪਾਣੀ ਉਹਦਾ ਵਾਟਰ ਬਾਕਸ ਪੈਂਦਾ, ਉਹਦਾ ਵਾਧੂ ਘਾਟੂ ਪਾਣੀ ਜੋ ਜ਼ਮੀਨ ਕਹਿੰਦੇ ਵਾ ਫਸਲ ਤਬਾਹ ਹੁੰਦੀ ਹੈ ਕਿਸੇ ਦੀ, ਪਾਣੀ ਓਵਰ ਹੋ ਜਾਂਦਾ ਨਹੀਂ ਲੱਗਦਾ, ਉਦੋਂ ਇੱਥੋਂ ਦੀ ਪਾਈਪਾਂ ਪਾ ਕੇ ਇੱਥੋਂ ਦੀ ਜਾਂਦੀਆਂ ਜੀ, ਇੱਥੋਂ ਹੀ ਜਾਂਦੀਆਂ।
ਅੱਛਾ,
ਇਹ ਪਾਈਪਾਂ ਉਸ ਵੇਲੇ ਪੁਰਾਣੀ ਪੰਚਾਇਤ ਨੇ ਨਿਕੰਮੀ ਸੀ, ਉਹਨੇ ਪਾਣੀ ਕਹਿਣ ਦਾ ਭਾਵ ਉਧਰਲਾ ਨੀਵਾਂ ਸੀ, ਇਹ ਉੱਚੀਆਂ ਪਾ ਦਿੱਤੀਆਂ, ਪਾਣੀ ਨਿਕਲਦਾ ਨਹੀਂ ਸੀ, ਪਾਣੀ ਨਿਕਲਦਾ ਨਹੀਂ, ਉੱਚਾ ਫਾਸਲਾ ਹੋ ਗਿਆ, ਫਾਸਲੇ ਬਾਅਦ ਉਹ ਪਾਣੀ ਉੱਥੇ ਖੜ ਗਿਆ, ਇਹਦੇ ਵਿੱਚ ਪਾਈਪਾਂ ਹੋਊਗਾ ਬੰਦ। ਸਰਪੰਚ ਦੀ ਇਹੀ ਸੋਚ ਸੀ, ਇਹ ਪਾਈਪਾਂ ਦੂਜੀ ਪੱਟ ਕੇ ਪਾਈਪਾਂ ਨੀਵਾਂ ਹੋ ਜਾਣ, ਇਹੀ ਪਾਈਪਾਂ ਪਾਣੀ ਇਹ ਵਾਟਰ ਬਾਕਸ ਦੇ ਵਿੱਚ ਇੱਧਰ ਜਾ ਵੜੇ, ਛੱਪੜ ਵਿੱਚ ਪਾਣੀ ਨਾ ਪਾਇਆ ਜਾਵੇ, ਛੱਪੜ ਬੰਦ ਹੋ ਜਾਏ ਤੇ ਪਾਈਪਾਂ ਸਿੱਧੀਆਂ ਜਾਣ ਜੀ ਡਰੇਨ 'ਚ।
ਅੱਛਾ,
ਹਾਂ, ਇਹ ਮੁੱਦਾ ਸੀ ਉਹਦਾ। ਛੱਪੜ ਹੁਣ ਜ਼ਿਮੀਂਦਾਰਾਂ ਦਾ ਭੈਣ ਭਰਾਵਾਂ ਦਾ ਛੱਪੜ 'ਚ ਹੀ ਪਸ਼ੂਆਂ ਦਾ ਮੂਲ ਮਾਤਰ ਵੀ ਆਉਂਦਾ, ਡਿੱਗਾਂ ਦਾ, ਫਲਿੱਸ਼ਾਂ, ਲੈਟਰਿੰਗ ਦਾ ਪਾਣੀ ਵੀ ਆਉਂਦਾ।
ਹੂੰ
ਜੇ ਛੱਪੜ ਬੰਦ ਹੋ ਗਿਆ ਤੁਹਾਨੂੰ ਪਤਾ ਪਾਈਪਾਂ ਸਿੱਧਾ ਪਾਣੀ ਜਾਊ ਕਿਵੇਂ, ਜਾਊ ਕਿਵੇਂ ਜੀ?
ਬਿਲਕੁਲ, ਹਾਂ,
ਉਹ ਇਹੀ ਮੁੱਦਾ ਲੈ ਕੇ ਪਾਣੀ ਦਾ ਵੇਖ ਲਓ ਇੱਥੇ ਬੰਦ ਕਰਤਾ। ਆਹ ਪਾਈਪਾਂ ਪਤਾ ਨਹੀਂ ਕੌਣ ਕਰਕੇ ਮੈਨੂੰ ਨਹੀਂ ਬੰਦ, ਇਹ ਸਰਪੰਚ ਨਾਲ ਲੈਂਦੇ ਆ, ਪਰ ਸਰਪੰਚ ਨੇ ਬੰਦ ਨਹੀਂ ਕੀਤਾ ਪਾਣੀ। ਕਹਿੰਦੇ ਆ ਸਰਪੰਚ ਨੇ ਬੰਦ ਕੀਤਾ, ਸਰਪੰਚ ਨੇ ਕੀਤਾ। ਪਾਈਪਾਂ ਤਾਂ ਪਹਿਲੇ ਬੰਦ ਆ, ਕਿਉਂਕਿ ਪਾਈਪਾਂ ਦਾ ਵਾਸਲਾ ਵੇਖੋ ਜੀ, ਫਾਸਲਾ, ਉਹ ਕੱਸੀ ਦਾ ਪਾਣੀ ਆਉਂਦਾ, ਪਾਈਪਾਂ ਇਹ ਉੱਚੀਆਂ ਪਈਆਂ, ਆਹ ਪਾਣੀ ਨੀਵਾਂ, ਪਾਣੀ ਕਿੱਥੇ ਚੜੇ ਜੀ? ਪਾਣੀ ਦਾ ਫਿਰ ਪਿੱਛੇ ਡੁੰਮ ਲੱਗਣੇ ਆ।
ਹੂੰ
ਠੀਕ ਹੈ ਜੀ, ਇਹ ਬੰਦ ਕਰਤਾ, ਇਹ ਮੁੱਦਤ ਬਣਾ ਲਿਆ, ਇੱਕ ਮਸਲਾ ਹੀ ਬਣਾ ਲਿਆ ਕੋਈ, ਕਹਿੰਦਾ ਜਿਹਨੂੰ ਲਾ ਲਓ ਆਪਾਂ ਲੜਾਈ ਦੀ ਸਾਜ਼ਿਸ਼, ਸਾਜ਼ਿਸ਼ ਬਣਾ ਲਈ, ਗੇਮ ਬਣਾ ਲਈ। ਇਹ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਣਾ, ਪਿਛਲੇ ਜਨਵਰੀ ਦੇ ਮਹੀਨੇ ਜਨਵਰੀ ਦੇ ਮਹੀਨੇ ਅਨਮੋਹਨ ਸਿੰਘ ਆਪਣੇ ਐਮਐਲਏ ਇੱਥੇ ਆਇਆ ਸੀ ਉਦਘਾਟਨ ਕਰਨ ਲਾਇਬ੍ਰੇਰੀ ਦਾ, ਨੀਂਹ ਪੱਥਰ ਰੱਖਿਆ ਸੀ ਤੇ ਕੱਲਾ ਬਸ ਝੰਡਾ ਖਿੱਚਣਾ ਸੀ, ਉਦਘਾਟਨ ਕੀਤਾ ਉਹਨੇ। ਪੰਚਾਇਤ ਮੈਂਬਰ ਨੇ, ਪਿੰਡ ਦੇ ਮੋਹਤਵਰ ਬੰਦਿਆਂ ਨੇ, ਚੱਲ ਮੈਂਬਰ ਸੀ ਉੱਥੇ, ਸਰਪੰਚ ਸਾਹਿਬ ਹੈ ਨਹੀਂ ਸੀ, ਗਮਦੂਰ ਸਿੰਘ ਪੱਪੂ ਮੁੱਕ ਦੇ ਮੌਜੂਦ ਸੀ, ਕੁਲਦੀਪ ਸਿੰਘ ਪ੍ਰਧਾਨ ਆਮ ਪਾਰਟੀ ਦਾ ਉਹ ਵੀ ਮੌਜੂਦ ਸੀ, ਹੋਰ ਕੋਈ ਭੈਣ ਭਰਾ ਸਾਰੇ ਮੌਜੂਦ ਸੀ, ਸਰਪੰਚ ਮੈਂਬਰ ਜਿਹੜਾ ਗੁਰਵਿੰਦਰ ਸਿੰਘ ਉਹ ਵੀ ਮੌਕੇ ਤੇ ਮੌਜੂਦ ਸੀ, ਸਾਰੇ ਮੌਜੂਦ ਸੀ। ਉਹਦੀ ਉਦਘਾਟਨ ਕਰਨ ਤੋਂ ਬਾਅਦ ਪਿੰਡ ਚੱਲ ਬਹਿੰਦੀ ਅਗਲਾ ਚਾਹ ਪਾਣੀ ਨੂੰ ਬਹਿੰਦੇ ਕਿਵੇਂ ਵੀ ਲਾ ਲਓ, ਉਹਨੇ ਪਿੰਡ ਦਾ ਸਮੱਸਿਆ ਸੁਣੀਆਂ। ਪੱਪੂ ਨੇ ਪਹਿਲ ਦੇ ਆਧਾਰ ਤੇ, ਗਮਦੂਰ ਸਿੰਘ ਪੱਪੂ ਉਰਫ ਪਟਵਾਰੀ ਦਾ ਮੁੰਡਾ ਜੀ ਨਛੱਤਰ ਦਾ, ਉਹਨੇ ਇਹ ਸਮੱਸਿਆ ਉਹਨੂੰ ਲਿਸਟ ਦੇਤੀ, ਬਹੁਤ ਵੱਡੀ ਲਿਸਟ ਦੇਤੀ। ਕਹਿੰਦਾ ਸਾਡੀ ਬੇਨਤੀ ਹੈ ਸਰ ਜੀ, ਮੈਂ ਕਹਿੰਦਾ ਕਾਂਗਰਸ ਪਾਰਟੀ ਦਾ ਵਰਕਰ ਹਾਂ, ਤੁਹਾਡੇ ਨਾਲ ਮੇਰੇ ਨਹੀਂ ਮਿਲਾਪ। ਕਹਿੰਦਾ ਇਹ ਤੋਂ ਪਹਿਲਾਂ ਆਈਆਂ ਸਰਕਾਰਾਂ ਕੰਮ ਕਰ ਗਈਆਂ, ਮੈਂ ਕਰਵਾਇਆ, ਹੁਣ ਤੁਹਾਡੇ ਅੱਗੇ ਮੇਰੀ ਅਪੀਲ ਆ, ਬੇਨਤੀ ਆ। ਪਹਿਲੀ ਮੰਗ ਉਹਨੇ ਇਹੀ ਰੱਖੀ, ਸਾਡਾ ਛੱਪੜ ਦਾ ਪਾਣੀ ਕਹਿੰਦਾ ਕੋਈ ਕਰ ਦਿਓ ਤੁਸੀਂ ਪ੍ਰਬੰਧ। ਚੱਲ ਵਧੀਆ ਕੀਤਾ ਉਹਨੇ ਕੰਮ, ਸੋਚੀ ਵੀ ਵਧੀਆ ਸੀ, ਠੀਕ ਆ। ਉਹਨੇ ਐਮਐਲਏ ਨੇ ਉਹਤੇ ਗੌਰ ਕੀਤੀ, ਫਿਰ ਇਹਦੀ ਕੀਤੀ ਆ ਸਾਡਾ ਵਾਟਰ ਢਾਬਾਂ ਵਾਲਾ ਰਾਹ ਹੁੰਦਾ ਜੀ, ਇਹਨੂੰ ਢਾਬਾਂ ਵਾਲਾ ਕਹਿੰਦੇ ਅਸੀਂ ਪੰਜਾਬੀ ਪੇਂਡੂ ਪਹਿਲਾਂ ਦੀ, ਇਹ ਜੀਤ ਨੂੰ ਸੜਕ ਲਾ ਦਿਆ। ਇਹ ਕਹਿੰਦੇ ਇੱਥੋਂ ਬੈਂਕ ਤੋਂ ਲੈ ਕੇ ਰੋਡ ਤੋਂ ਲੈ ਕੇ ਤੇ ਜੀਤ ਦੇ ਹਾਈਵੇ ਨਾਲ ਜੋੜਿਆ ਜਾਵੇ, ਉਹ ਵੀ ਵਧੀਆ ਮੰਗ ਸੀ ਪੱਪੂ ਸਿੰਘ ਦੀ, ਬਹੁਤ ਵਧੀਆ ਸੀ। ਫਿਰ ਉਹਨੇ ਮੰਗ ਜੋੜੀ, ਕਹਿੰਦਾ ਉਹ ਦੌੜੀ ਖਾਣੇ ਵਾਲਾ ਰਾਹ ਆਉਂਦਾ ਮਹਿਲੜਾਂ ਵਾਲਾ, ਉੱਥੇ ਸੜਕ ਬਣਾਈ ਜਾਵੇ, ਉਹ ਵੀ ਪੱਪੂ ਦੀ ਵਧੀਆ ਸੋਚ ਸੀ।
ਅੱਜ ਵਾਲੀ ਦੱਸੋ ਤੁਸੀਂ ਇੱਥੇ ਕੀ ਹੋਇਆ?
ਨਹੀਂ, ਮੈਂ ਹੁਣ ਪੁਰਾਣੀ ਦੱਸਦਾ ਜਿਹੜੀ ਗੱਲ ਲੜਾਈ ਬਣੀ ਵੀ ਆ, ਮੁੱਦਾ ਜਿੱਥੋਂ ਉਹ ਗੱਲਾਂ ਹੋਈ ਗਈਆਂ। ਉਸ ਵੇਲੇ ਐਮਐਲਏ ਨੇ ਗੌਰ ਕੀਤੀ, ਉਸ ਐਮਐਲਏ ਨੇ ਕਿਹਾ ਮੈਂ ਜੀ ਸੜਕਾਂ ਤੁਰਕਾਂ ਕੋਈ ਨਹੀਂ ਮੌਕੇ ਤੇ ਕਰੂੰਗਾ, ਜਿਹੜਾ ਤੁਹਾਡਾ ਪਾਣੀ ਦਾ ਮਸਲਾ ਇਹਦਾ ਮੈਂ ਹੱਲ ਮੌਕੇ ਤੇ ਕਰਵਾਉਣਾ। ਉਸ ਵੇਲੇ ਮੌਕੇ ਤੇ ਸੈਕਟਰੀ ਮੌਜੂਦ ਸੀ, ਬੀਡੀਓ ਮੌਜੂਦ ਸੀ, ਹੋਰ ਬੰਦੇ ਪੰਚਾਇਤ ਦੇ ਮੌਜੂਦ ਸੀ। ਉਹਨਾਂ ਨੇ ਕਹਿੰਦਾ ਜਾਓ ਮੌਕਾ ਵੇਖ ਕੇ ਆਓ।
ਅੱਛਾ,
ਹਾਂ, ਇਹ ਪਿਛਲੇ ਜਨਵਰੀ ਮਹੀਨੇ ਦੀ ਗੱਲ ਆ ਦੋ ਹਜ਼ਾਰ ਪੱਚੀ ਚ ਜਨਵਰੀ ਦੇ, ਤੇ ਲੜਾਈ ਤਾਂ ਹੁਣ ਫਰਵਰੀ ਚ ਹੋਈ ਆ।
ਹੂੰ
ਉਸ ਵੇਲੇ ਇਹ ਸੈਕਟਰੀ ਵੀ ਪਹੁੰਚਿਆ, ਵੀਡੀਓ ਵੀ ਆਇਆ ਸੀ, ਹੋਰ ਪਰਵੰਤ ਤੇ ਸੱਜਣ ਵੀ ਪਹੁੰਚੇ ਸੀ। ਉਹ ਮੌਕਾ ਵੇਖ ਕੇ ਕਹਿੰਦੇ ਪਾਣੀ ਦਾ ਹੱਲ ਕਰ ਦੂੰ, ਪਰ ਸਰਪੰਚ ਵੀ ਉਸ ਵੇਲੇ ਮੌਕੇ ਤੇ ਮੌਜੂਦ ਨਹੀਂ ਸੀ, ਕਿਤੇ ਕੰਮਾਂ ਧੰਦਿਆ ਗਿਆ ਹੁੰਦਾ ਅਗਲਾ ਆਪਦੇ, ਠੀਕ ਨਹੀਂ। ਪਾਣੀ ਦਾ ਹੱਲ ਉਦੋਂ ਚਾਹੁੰਦੇ ਤਾਂ ਉਦੋਂ ਹੋ ਸਕਦੇ, ਪਰ ਉਹਨਾਂ ਮੁੱਦਾ ਹੀ ਕੋਈ ਹੋਰ ਸੀ, ਪਲੇਨ ਸੀ ਖੋਪੜੀ 'ਚ, ਕੁਛ ਵੀ ਲਾ ਲਓ, ਕਿਵੇਂ ਵੀ ਕੋਈ ਭਾਵਨਾ ਸੀ, ਠੇਸ ਪਹੁੰਚਾਉਣਾ ਸੀ। ਇਹ ਮੁੱਦਾ ਉਦੋਂ ਮਹੀਨਾ ਪਹਿਲਾਂ ਤੇ ਆ ਆਉਂਦੀ ਸੱਤ ਮਹੀਨੇ ਵਿੱਚ ਇੱਥੇ ਪਹੁੰਚ ਗਿਆ।
ਤੇ ਉਹ ਕਹਿੰਦੇ ਜਿਹੜਾ ਵੀ ਗਮਦੂਰ ਸਿੰਘ ਦਾ ਪਾਣੀ ਆ, ਉਹ ਤਾਂ ਉਧਰੋਂ ਮਤਲਬ ਜਿਹੜੀ ਡਰੇਨ 'ਚ ਪੈਣਾ ਉਹ ਤਾਂ ਉਹਨਾਂ ਦਾ ਨੇੜੇ ਪੈਂਦਾ ਤੇ ਸਾਡੇ ਪਾਸੇ ਦੀ ਤਾਂ ਵਲ ਕੇ ਪਾਉਂਦੇ ਪਏ ਆ ਜਾਣ ਬੁੱਝ ਕੇ।
ਹਾਂ ਹਾਂ, ਪੈ ਰਿਹਾ ਜੀ ਸਾਡਾ। ਨਹੀਂ ਨਹੀਂ, ਸਾਡਾ ਤਾਂ ਉਧਰ ਹੀ ਪੈ ਰਿਹਾ ਜੀ ਪਾਣੀ।
ਅੱਛਾ ਜੀ।
ਇਹ ਜਿਹੜਾ ਪਾਣੀ ਇੱਧਰ ਪੈਂਦਾ, ਇਹ ਤੀਹ ਸਾਲ ਦਾ ਇੱਧਰ ਪੈਂਦਾ, ਜਿਹੜਾ ਉੱਧਰ ਪੈਂਦਾ ਉਹ ਚਾਲੀ ਸਾਲ ਦਾ ਉੱਧਰ ਪਈ ਜਾਂਦਾ, ਹੋਰ ਕੁਛ ਨਹੀਂ।
ਅੱਛਾ ਜੀ, ਉਹ ਕਹਿੰਦੇ ਨਾ ਵੀ ਉਹ ਜਾਣ ਬੁੱਝ ਕੇ ਵਲ ਕੇ ਪਾਉਣ ਦੀ ਕੋਸ਼ਿਸ਼ ਕਰ ਰਹੇ ਪਾਣੀ।
ਹਾਂ, ਨਹੀਂ, ਕੋਈ ਕੋਈ ਨਵੀਂ ਨਾਲੀ, ਕੋਈ ਨਵਾਂ ਕੁਛ, ਕੋਈ ਕੁਛ ਵੀ ਬਣਿਆ ਹੋਵੇ ਜੀ ਜਾਂ ਬਣਾਉਂਦੇ ਹੋਈਏ।
ਨਹੀਂ, ਉਹ ਉਹ ਤਾਂ ਜਿਹੜੀ ਗਲੀ ਆ ਜੀ, ਜਿਹੜੀ ਪਈ ਜੀ ਹੈਗੀ, ਉਹ ਜਾਂਦੀ ਆ ਤੁਹਾਡੀ ਪੈਲੀ ਕੋਲ ਦੀ।
ਹਾਂ
ਉੱਥੇ ਤਾਂ ਮਤਲਬ ਕੋਈ ਨਾਲੀ ਹੈ ਹੀ ਨਹੀਂ। ਪਰਲੇ ਜਿਹੜੇ ਘਰ ਆ, ਮਜ਼ਦੂਰਾਂ ਦੇ ਵੀ ਘਰ ਆ ਜਿਹੜੇ, ਤੇ ਉਹ ਤਾਂ ਟੋਇਆਂ ਜਿਹਾਂ ਵਿੱਚ ਪਾਣੀ ਪਾਉਂਦੇ ਪਏ ਆ ਕੋਈ।
ਹਾਂਜੀ। ਨਹੀਂ, ਉਹ ਨੀਵੀਂ ਹੈ ਜੀ ਨਾਲੀ ਥੱਲੇ।
ਨਹੀਂ, ਹੈ ਹੀ ਨਹੀਂ ਉੱਥੇ ਤਾਂ ਨਾਲੀ ਹੈ ਨਹੀਂ।
ਇਹਦਾ ਇਹਦਾ ਆਪਦਾ ਪਾਣੀ, ਇਹਦਾ ਆਪਦਾ ਪਾਣੀ ਵੀ ਉਸੇ 'ਚ ਹੀ ਪੈਂਦਾ ਜੀ, ਉਸੇ ਪਾਈਪ 'ਚ ਹੀ ਪੈਂਦਾ।
ਹਾਂ, ਉਹ ਉਹ ਇਹਨਾਂ ਦਾ ਤਾਂ ਪੈਂਦਾ ਏ, ਪਰ ਜਿਹੜੇ ਅੱਗੇ ਨੂੰ ਘਰ ਚਲੇ ਜਾਂਦੇ ਆ ਉੱਥੇ।
ਹਾਂ, ਉਹਦੇ ਚਾਚੇ ਕਾ ਵੀ ਉਸੇ 'ਚ ਹੀ ਪਊ। ਇੱਕੋ ਵੰਡ ਆ ਜੀ, ਦੋ ਇੱਕ ਕਨਾਲ ਤਾਂ ਥਾਂ ਇਹਨਾਂ ਕੋਲ ਸਾਰਾ, ਉਹਦੇ 'ਚ ਹੀ ਸਾਰਿਆਂ ਦਾ ਵੰਡ, ਚਾਰ ਘਰਾਂ ਦਾ ਪੈ ਨਹੀਂ ਰਿਹਾ, ਇੱਕ ਦਾ ਪੈ ਰਿਹਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂ।
ਠੀਕ।